ਟਹਿਲਦਾ। ਇੱਕ ਕੁੜੀ ਦਾ ਵਿਆਹ ਹੋਇਆ, ਉਹਦੀ ਜਾਣੀ ਸ਼ਗਨਾਂ ਦੀ ਰਾਤ ਹੁੰਦੀ, ਉਹ ਚੁਬਾਰੇ ਤੇ ਬੈਠੀ ਹੁੰਦੀ ਆ, ਆਪਣੇ ਘਰ ਵਾਲੇ ਨੂੰ ਉਡੀਕਦੀ ਹੁੰਦੀ ਆ, ਜਿਵੇਂ ਕੁੜੀਆਂ ਛੱਡ ਆਉਂਦੀਆਂ, ਕੁੰਡਾ ਭੇੜ ਆਉਂਦੀਆਂ ਵੀ ਮੇਰੇ ਘਰ ਵਾਲਾ ਹੁਣ ਉੱਪਰ ਆਊਗਾ। ਪਰ ਉਹਦੇ ਘਰ ਵਾਲਾ ਉੱਪਰ ਨਹੀਂ ਆਉਂਦਾ। ਉਹਦੇ ਘਰ ਵਾਲਾ ਨਾ ਵਿਹੜੇ ਦੇ ਵਿੱਚ ਥੱਲੇ ਟਹਿਲਦਾ ਫਿਰੀ ਜਾਂਦਾ, ਜਿਵੇਂ ਕੋਈ ਫਿਕਰਾਂ ਦੇ ਵਿੱਚ ਬੰਦਾ ਫਿਰਦਾ ਹੁੰਦਾ, ਕਦੇ ਉੱਧਰੋਂ ਉੱਧਰ ਨੂੰ, ਉੱਧਰੋਂ ਉੱਧਰ ਨੂੰ, ਹਨਾ। ਕਿਉਂਕਿ ਇਹ ਕਹਾਣੀ ਲੰਬੀ ਆ, ਮੈਂ ਤੁਹਾਨੂੰ ਬਸ ਟੂਪ ਮਾਤਰੇ ਸੁਣਾਉਣਾ, ਫਿਰ ਵੀਡੀਓ ਲੰਬੀ ਹੋ ਜਾਂਦੀ ਆ। ਉਹਨੇ ਕਿਸੇ ਟਾਈਮ ਨਾ ਮੌਤ ਦੇ ਫਰਿਸ਼ਤੇ ਦੀ ਸੇਵਾ ਕਰੀ ਸੀਗੀ। ਉਹ ਸੇਵਾ ਦੇ ਫਲ 'ਚ ਮੌਤ ਦਾ ਫਰਿਸ਼ਤਾ ਉਹਨੂੰ ਜਾਣੀ ਕਹਿੰਦਾ ਵੀ ਤੂੰ ਮੇਰੀ ਸੇਵਾ ਕਰੀ ਆ, ਮੈਂ ਤਾਂ ਤੈਨੂੰ ਦੱਸਦਾ ਵੀ ਜੇ ਤੈਂ ਕੁਛ ਮੰਗਣਾ ਮੈਂ ਤੈਨੂੰ ਦੇ ਸਕਦਾ। ਉਹ ਬੰਦਾ ਮੌਤ ਦੇ ਫਰਿਸ਼ਤੇ ਨੂੰ ਕਹਿੰਦਾ ਵੀ ਮੈਂ ਲੈਣਾ ਤਾਂ ਕੁਛ ਨਹੀਂ, ਵੀ ਤੂੰ ਵੀ ਮੈਨੂੰ ਵੀ ਤਾਂ ਲੈਣ ਆਏਗਾ ਜਦੋਂ ਮੈਂ ਮਰਨਾ, ਤੂੰ ਮੌਤ ਦਾ ਫਰਿਸ਼ਤਾ, ਵੀ ਮੇਰੀ ਮੌਤ ਕਦੋਂ ਆ, ਇਹ ਦੱਸ ਦੇ ਮੈਨੂੰ। ਉਹ ਮੌਤ ਦਾ ਫਰਿਸ਼ਤਾ ਉਹ ਕਹਿੰਦਾ ਵੀ ਇਹ ਗੱਲ ਅਸੀਂ ਕਿਸੇ ਨੂੰ ਦੱਸਦੇ ਨਹੀਂ ਹੁੰਦੇ, ਚਲੋ ਤੂੰ ਭਲਾ ਮਾਣਸ ਬੰਦਾ, ਤੈਂ ਮੇਰੀ ਇੰਨੀ ਸੇਵਾ ਕਰੀ, ਉਹਨੇ ਕਿਸੇ ਰੂਪ 'ਚ ਸੇਵਾ ਕਰੀ ਹੁੰਦੀ ਆ ਪਹਿਲਾਂ। ਵੀ ਤੈਨੂੰ ਮੈਂ ਦੱਸਦਾ ਨਾ, ਜਿੱਦਣ ਤੇਰਾ ਵਿਆਹ ਹੋਊਗਾ, ਤੇਰੀ ਸ਼ਗਨਾਂ ਦੀ ਰਾਤ ਹੋਊ, ਤੇਰੇ ਘਰ ਵਾਲੀ ਚੁਬਾਰੇ ਤੇ ਬੈਠੀ ਹੋਊਗੀ, ਤੂੰ ਉਹ ਪੌੜੀ ਚੜ੍ਹੇਗਾ ਜਦੋਂ ਚੁਬਾਰੇ ਤੇ ਜਾਣ ਲਈ, ਮੈਂ ਉਹ ਪੌੜੀ ਦੀ ਦੂਜੀ ਤੀਜੀ ਡੰਡੇ ਤੇ ਨਾ, ਸਟੈਪ ਤੇ ਜਾਣੀ ਕਿ ਵੀ ਐ ਕਾਲਾ ਨਾਗ ਬਣ ਕੇ ਨਾ, ਕਾਲ ਬਣ ਕੇ ਤੇਰੇ ਗਿੱਟੇ ਤੇ ਡੰਗਣਾ ਮੈਂ, ਤੈਂ ਉੱਥੇ ਹੀ ਮਰ ਜਾਣਾ, ਤੇਰੀ ਉਦਣ ਮੌਤ ਹੋ ਜਾਣੀ ਹੈ, ਵੀ ਤੈਨੂੰ ਸ਼ਗਨਾਂ ਦੀ ਰਾਤ ਮਨਾਉਣ ਨੂੰ ਨਹੀਂ ਮਿਲਣੀ। ਉਹਨੂੰ ਜਾਣੀ ਉਹ ਗੱਲ ਦਾ ਪਤਾ ਹੁੰਦਾ, ਉਹ ਵਿਹੜੇ ਦੇ ਵਿੱਚ ਇਹ ਫਿਕਰ ਨਾਲ ਫਿਰਦਾ ਹੁੰਦਾ ਵੀ ਅੱਜ ਮੇਰੀ ਮੌਤ ਆ, ਮੈਂ ਉੱਤੇ ਚੜ੍ਹਨਾ ਤੇ ਸੱਪ ਨੇ ਮੈਨੂੰ ਡੰਗ ਦੇਣਾ, ਮੈਂ ਮਰ ਜਾਣਾ, ਮੇਰੇ ਜਿਹੜੇ ਉੱਪਰ ਘਰ ਵਾਲੀ ਬੈਠੀ ਆ ਉਹਦੇ ਵਿਚਾਰੀ ਨੇ ਵਿਧਵਾ ਹੋ ਜਾਣਾ। ਹੈਂ, ਇੰਨੀ ਕੁ ਕਹਾਣੀ। ਹੁਣ ਉਹਦੇ ਘਰ ਵਾਲੀ ਉੱਪਰ ਬੈਠੀ, ਤੁਹਾਨੂੰ ਪਤਾ ਕੁੜੀਆਂ ਹੌਲੀ ਹੌਲੀ ਜਦੋਂ ਕੱਲੀ ਹੋ ਗਈ, ਉਹ ਉੱਥੇ ਫਿਰਦੀ ਤੁਰਦੀ ਟਾਕੀ ਦੇ ਨੇੜੇ ਹੌਲੀ ਦੇ ਕੇ ਟਾਕੀ ਖੋਲ੍ਹ ਕੇ ਦੇਖਣ ਲੱਗ ਜਾਂਦੀ ਥੱਲੇ ਘਰ ਬਾਰ ਵੀ, ਹਨਾ। ਉਹਨੂੰ ਦੇਖਦਾ ਵੀ ਮੇਰੇ ਘਰ ਵਾਲਾ ਥੱਲੇ ਫਿਰੀ ਕਾਹਤੇ ਜਾਂਦਾ, ਉੱਪਰ ਕਾਹਤੇ ਨਹੀਂ ਚੜ੍ਹਦਾ, ਹੈਂ? ਇੰਨੇ ਨੂੰ ਉਹਦੇ ਵਿਹੜੇ 'ਚ ਫਿਰਦੇ ਫਿਰਦੇ ਕੀ ਹੁੰਦਾ, ਉਹ ਮੌਤ ਦਾ ਫਰਿਸ਼ਤਾ ਘੰਟਾ ਡੇਢ ਘੰਟਾ ਪਹਿਲਾਂ ਹੀ ਉਹਦੇ ਕੋਲ ਆ ਕੇ ਉਹਦੇ ਨਾਲ ਗੱਲਾਂ ਕਰਨ ਲੱਗ ਜਾਂਦਾ ਵੀ ਮੈਂ ਆ ਗਿਆ, ਵੀ ਤੈਨੂੰ ਮੈਂ ਦੱਸਿਆ ਸੀ ਵੀ ਅੱਜ ਦੇ ਦਿਨ ਤੇਰੀ ਮੌਤ ਆ, ਵੀ ਹੁਣ ਤੂੰ ਫਿਕਰ ਕਾਹਤੇ ਕਰਦਾ? ਵੀ ਫਿਕਰ ਕਾਹਤੇ ਕਰਦਾ? ਇਹ ਤਾਂ ਅਟੱਲ ਸੱਚਾਈ ਆ, ਇਹ ਤੋਂ ਤੂੰ ਭੱਜ ਨਹੀਂ ਸਕਦਾ। ਹੁਣ ਤੋਂ ਡੇਢ ਘੰਟੇ ਨੂੰ ਵੀ ਤੇਰੀ ਮੌਤ ਆ, ਵੀ ਮੈਂ ਤੈਨੂੰ ਸੱਪ ਬਣ ਕੇ ਡੰਗਣਾ। ਉਹ ਮੌਤ ਦੇ ਫਰਿਸ਼ਤੇ ਨਾਲ ਗੱਲਾਂ ਕਰਦਾ, ਮਿੰਨਤਾਂ ਕਰਦਾ ਵੀ ਇੱਕ ਵਾਰੀ ਮੈਨੂੰ ਉੱਪਰ ਚੜ੍ਹ ਜਾਣ ਦੇ, ਹੈਂ, ਮੈਂ ਉਹ ਲੜਕੀ ਨੂੰ ਮਿਲ ਆਵਾਂ, ਮੈਂ ਉਹਨੂੰ ਦੇਖ ਲਾਂ, ਮੇਰੇ ਘਰ ਵਾਲੀ ਕਿਹੋ ਜਿਹੀ ਆ, ਗੱਲਾਂ ਕਰ ਲਈਏ ਅਸੀਂ ਦੋ ਚਾਰ। ਉਹ ਕਹਿੰਦਾ ਇਹ ਨਹੀਂ ਹੋਣਾ, ਹੈਂ, ਵੀ ਤੇਰੀ ਵਿਧੀ ਓ ਇੱਕਣ ਲਿਖੀ ਹੋਈ ਆ, ਵੀ ਜਿਵੇਂ ਮਰਜ਼ੀ ਤੂੰ ਹੁਣ ਚਾਹੇ ਮੇਰੇ ਨਾਲ ਗੱਲਾਂ ਕਰਦੇ ਦਾ ਤੇਰਾ ਟਾਈਮ ਲੰਘ ਜਾਣਾ, ਚਾਹੇ ਇੱਥੇ ਤੈਨੂੰ ਕਿਸੇ ਹੋਰ ਨੇ ਹਾਕ ਮਾਰ ਲੈਣੀ ਆ, ਹੈਂ, ਜਿਵੇਂ ਵੀ ਮਰਜ਼ੀ ਆ, ਵੀ ਤੈਨੂੰ ਕੋਈ ਨਾ ਕੋਈ ਰੁਕਾਵਟ ਪੈ ਜਾਣੀ ਆ। ਜਦੋਂ ਤੂੰ ਪੌੜੀ ਚੜ੍ਹਦਾ ਉਸ ਟਾਈਮ ਏ, ਉਦੋਂ ਹੀ ਤੇਰਾ ਕਾਲ ਆਉਣਾ ਹੈ। ਉਹਦੇ ਘਰ ਵਾਲੀ ਉੱਪਰ ਟਾਕੀ ਕੋਲ ਖੜੀ ਇਹ ਗੱਲਾਂ ਸੁਣ ਲੈਂਦੀ ਆ ਵੀ ਮੇਰੇ ਘਰ ਵਾਲੇ ਨੇ ਤਾਂ ਹੁਣ ਮਰ ਜਾਣਾ, ਮੇਰੇ ਘਰ ਵਾਲੇ ਨੇ ਜਦੋਂ ਮੇਰੇ ਕੋਲ ਆਉਣ ਲਈ ਪੌੜੀ ਚੜ੍ਹਨਾ ਘੰਟੇ ਤੱਕ ਜਾਂ ਡੇਢ ਘੰਟੇ ਤੱਕ, ਇਹਨੇ ਮਰ ਜਾਣਾ, ਵੀ ਮੈਂ ਤਾਂ ਇੱਕ ਇੱਥੇ ਵਿਧਵਾ ਹੋ ਜਾਣਾ। ਉਹ ਵਿਚਾਰੀ ਇਹ ਫਿਕਰ 'ਚ ਉੱਥੇ ਬੈਠ ਕੇ ਸਿਰ ਫੜ ਕੇ ਵੀ ਜਿਵੇਂ ਫਿਕਰ ਹੋ ਜਾਂਦਾ, ਰੋਣ ਲੱਗ ਜਾਂਦੀ ਵੀ ਇਹ ਕੀ ਹੋ ਗਿਆ ਮੇਰੇ ਨਾਲ, ਹੈਂ, ਮੈਂ ਤਾਂ ਜਿਹੋ ਜਿਹੀ ਵਿਆਹੀ, ਜਿਹੋ ਜਿਹੀ ਨਾ ਵਿਆਹੀ।
ਮਤਲਬ ਇੰਨੇ ਨੂੰ ਕੀ ਹੁੰਦਾ, ਉਸੇ ਪਿੰਡ ਦੇ ਵਿੱਚ ਕਿਸੇ ਬਹੁਤ ਗਰੀਬ ਘਰ ਦੇ ਪਰਿਵਾਰ ਵਿੱਚ ਨਾ ਬੱਚਾ ਜਨਮ ਲੈਂਦਾ, ਉਹਨਾਂ ਦੀ ਨੂੰਹ ਦੇ ਪੇਟੋਂ ਬੱਚਾ ਹੁੰਦਾ। ਅੱਗੇ ਨਾ ਬੱਚੇ ਘਰੇ ਜਨਮ ਲੈ ਲੈਂਦੇ, ਜਾਂ ਦਾਈਆਂ ਆ ਕੇ ਜਨਮ ਦਵਾ ਦਿੰਦੀਆਂ, ਜਾਂ ਆਪੇ ਜਨਮ ਹੋ ਜਾਂਦਾ ਬੱਚਿਆਂ ਦਾ, ਮਾਵਾਂ ਹੀ ਉੱਕਣੇ ਹੈ ਨਾ ਲੈ ਲੈਂਦੀਆਂ ਜਨਮ। ਤੇ ਉਹ ਰਾਤ ਦੇ ਹੁਣ 11-12 ਵਜੇ ਹੋਏ, ਰਾਤ ਦਾ ਟਾਈਮ, ਉਹਨਾਂ ਦੇ ਘਰੇ ਬੱਚੇ ਨੇ ਜਨਮ ਲਿਆ। ਉਹ ਬਹੁਤ ਗਰੀਬ ਵਿਚਾਰੇ, ਅੱਤ ਦੇ ਗਰੀਬ, ਉਹਨਾਂ ਦੇ ਘਰੇ ਨਾ ਪ੍ਰਸ਼ਾਦਾ ਕੋਈ ਖਾਣ ਨੂੰ ਛਾਬੇ ਦੇ ਵਿੱਚ ਹੈ, ਨਾ ਕੋਈ ਦੁੱਧ ਚਾਹ। ਉਹ ਜਿਹੜੀ ਲੜਕੀ ਦੇ ਪੇਟੋਂ ਬੱਚਾ ਹੋਇਆ, ਉਹ ਆਪਣੀ ਸੱਸ ਨੂੰ ਕਹਿੰਦੀ, ਬੀਬੀ, ਬੱਚਾ ਰੋਈ ਜਾਂਦਾ, ਕਿਲਕਾਰੀਆਂ ਮਾਰੀ ਜਾਂਦਾ, ਵੀ ਜੇ ਤੂੰ ਮੈਨੂੰ ਕਿਸੇ ਦੇ ਘਰੋਂ ਦੋ ਰੋਟੀਆਂ ਮੰਗ ਕੇ ਲਿਆ ਦੇਵੇਂ ਜਾਂ ਕੋਈ ਦੁੱਧ ਦਾ ਗਲਾਸ ਮੈਂ ਪੀਵਾਂ ਜਾਂ ਕੁਛ ਮੈਂ ਖਾਵਾਂ, ਤਾਂ ਮੇਰੀ ਆਂਦਰਾਂ ਨੂੰ ਧਰਵਾਸ ਆਵੇ, ਮੈਂ ਇਹ ਬੱਚੇ ਨੂੰ ਛਾਤੀ ਨਾਲ ਲਾਵਾਂ ਤੇ ਇਹ ਵਿਚਾਰਾ ਮੇਰੇ ਦੁੱਧ ਉਤਰੇ। ਜੇ ਮੈਂ ਕੁਛ ਖਾਊਂ ਤਾਂ ਮੇਰੇ ਦੁੱਧ ਉਤਰੂ ਹੈ, ਤਾਂ ਇਹ ਬੱਚਾ ਦੁੱਧ ਪੀਊਗਾ, ਨਹੀਂ ਤਾਂ ਕਿੰਨੀ ਰਾਤ ਪਈ ਹੈ, ਇਹ ਵਿਚਾਰਾ ਰੋ ਰੋ ਮਰ ਜੂ ਭੁੱਖ ਨਾਲ। ਨਾਲੇ ਮੇਰੀਆਂ ਆਂਦਰਾਂ ਸੁੱਕੀਆਂ ਪਈਆਂ ਨੇ, ਕਿਤੋਂ ਲਿਆ ਦੇ ਮੰਗ ਕੇ ਦੋ ਰੋਟੀ ਦੁੱਧ। ਉਹਦੀ ਸੱਸ ਮੰਗਣ ਤੁਰ ਪੈਂਦੀ ਵਿਚਾਰੀ। ਰਾਤ ਦਾ ਟਾਈਮ, ਕਿਹਦਾ ਕੁੰਡਾ ਖੜਕਾਵੇ, ਕੌਣ ਖੋਲ੍ਹਦਾ, ਕੋਈ ਡਰਦਾ ਨਹੀਂ ਖੋਲ੍ਹਦਾ, ਕੋਈ ਰਾਤ ਨੂੰ ਸੁੱਤਾ ਪਿਆ, ਕੋਈ ਨਾ ਸੁਣੇ। ਇੱਕ ਖੜਕਾਇਆ, ਦੋ ਖੜਕਾਇਆ, ਖੜਕਾਉਂਦੀ ਖੜਕਾਉਂਦੀ ਉਸੇ ਘਰ ਪਹੁੰਚ ਜਾਂਦੀ, ਉਹਨਾਂ ਦੇ ਦਰਵਾਜ਼ਾ ਖੜਕਾਉਂਦੀ। ਹੁਣ ਉਹ ਬੰਦਾ ਆਪਣੇ ਵਿਹੜੇ 'ਚ ਫਿਕਰਾਂ ਨਾਲ ਫਿਰਦਾ, ਜਾਂ ਉਹ ਜਮਦੂਤ ਨਾਲ ਗੱਲਾਂ ਕਰ, ਜਮਦੂਤ ਉੱਥੋਂ ਚਲੋ ਗਾਇਬ ਹੋ ਗਿਆ, ਉਹ ਹੋਰ ਫਿਕਰ ਕਰਦਾ ਵੀ ਇਹ ਕੀ ਹੋ ਗਿਆ, ਉਹ ਕੁੰਡਾ ਨਹੀਂ ਖੋਲ੍ਹਦਾ। ਉਹ ਜਿਹੜੀ ਲੜਕੀ ਉੱਤੇ ਫਿਰਦੀ ਆ, ਚੁਬਾਰੇ 'ਚ ਬੈਠੀ ਰੋਂਦੀ ਆ, ਜਦੋਂ ਕੁੰਡਾ ਖੜਕਾਈ ਜਾਂਦੀ, ਉਹ ਟਾਕੀ ਰਾਹੀਂ ਪੁੱਛਦੀ, ਭਾਈ ਕੌਣ ਆ? ਉਹ ਔਰਤ ਥੱਲੇ ਰੋਣ ਲੱਗ ਜਾਂਦੀ ਵੀ ਧੀਏ, ਏਦਾਂ ਮੈਂ ਬਹੁਤ ਦੁਖੀ ਆ, ਵੀ ਮੇਰੀ ਹੈਲਪ ਕਰ ਦੇ, ਮੈਨੂੰ ਕੋਈ ਦੁੱਧ ਦਾ ਗਲਾਸ ਦੇ ਦੇ, ਰੋਟੀ ਦੇ ਦੇ। ਉਹਦੇ ਮਨ 'ਚ ਆਉਂਦਾ ਵੀ ਹੈ ਨਾ ਦੁੱਖ ਆ ਵੀ ਜਾਂਦੀ ਵਾਰ ਚਲੋ ਜਿਹੜਾ ਪਹਿਲੀ ਸ਼ਗਨਾਂ ਦੀ ਰਾਤ ਨਾ ਮਾਈਆਂ ਦੁੱਧ ਰੱਖਦੀਆਂ ਹੁੰਦੀਆਂ ਸਿਰਹਾਣੇ, ਕੋਈ ਸੰਨਾ ਭਰ ਕੇ ਜਾਂ ਕੋਈ ਉਹ ਗੜਬੀ ਗੁੜਬੀ ਭਰ ਕੇ ਰੱਖ ਦਿੰਦੀਆਂ ਵੀ ਇਹ ਭਾਈ ਪਹਿਲਾਂ ਪੀਣਗੇ ਨਾ, ਦੁੱਧ ਪੀਣਗੇ ਪਹਿਲਾਂ। ਉਹ ਉਹੀ ਦੁੱਧ ਚੱਕਦੀ, ਜੋ ਵੀ ਉੱਥੇ ਹੋਰ ਕੁਛ ਖਾਣ ਨੂੰ ਰੱਖਿਆ ਹੁੰਦਾ, ਉਹ ਸਾਰਾ ਸਮਾਨ ਚੱਕਦੀ, ਥੱਲੇ ਉਤਰਦੀ, ਉਹ ਮਾਤਾ ਨੂੰ ਦੇ ਦਿੰਦੀ, ਲੈ ਵੀ ਉਹਨੂੰ ਐ ਵੀ ਹੁਣ ਅਸੀਂ ਕਿਹੜਾ ਪੀਣਾ, ਮੇਰੇ ਤਾਂ ਕੋਈ ਕੰਮ ਨਹੀਂ, ਕਹੀ ਮਾਤਾ ਤੂੰ ਲੈ ਜਾ ਆਪਣੀ, ਉਹਨੂੰ ਦੇ ਲੜਕੀ ਨੂੰ ਵਿਚਾਰੀ ਨੂੰ, ਹੈ। ਜਦ ਉਹ ਇੰਨਾ ਕੁਛ ਦੇਖਦੀ, ਉਹਨੂੰ ਚਾਅ ਚੜ੍ਹ ਜਾਂਦਾ ਵਿਚਾਰੀ ਨੂੰ, ਉਹਦੇ ਅੰਦਰੋਂ ਆਂਦਰਾਂ ਚੋਂ ਅਸੀਸ ਨਿਕਲਦੀ। ਉਹ ਦੋਏ ਹੱਥ ਸਿਰ ਤੇ ਰੱਖ ਕੇ ਕਹਿੰਦੀ ਨਾ, ਸਮਾਨ ਪਰੇ, ਦੋਏ ਹੱਥ ਕਹਿੰਦੀ, ਧੀਏ ਤੂੰ ਬੁੱਢ ਸੁਹਾਗਣ ਹੋਵੇਂ, ਬੱਚਿਆਂ ਵਾਲੀ ਹੋਵੇਂ ਤੂੰ, ਹਨਾ, ਤੇਰੇ ਘਰ ਲਾਲ ਖੇਡਣ। ਐ ਮਤਲਬ ਅਸੀਸਾਂ ਦਿੰਦੀ ਉਹਨੂੰ ਵੀ ਤੂੰ ਬੁੱਢ ਸੁਹਾਗਣ ਹੋਵੇਂ, ਬੱਚਿਆਂ ਵਾਲੀ ਹੋ, ਤੇਰੇ ਘਰ ਲਾਲ ਖੇਡਣ, ਦੁੱਧ ਪੁੱਤ ਦਾ ਕੋਈ ਘਾਟਾ ਹੀ ਨਾ ਰਹੇ। ਅੱਗੇ ਸਿਆਣੇ ਅਸੀਸਾਂ ਹੀ ਇਹ ਦਿੰਦੇ ਸੀ। ਉਹਨੇ ਆਂਦਰਾਂ ਉਹਦੀਆਂ ਅਸੀਸਾਂ ਦੇ ਕੇ ਉਹਨੂੰ ਗਈਆਂ, ਉਹ ਵਿਚਾਰੀ ਮੂੰਹ ਤੇ ਪੱਲਾ ਲੈ ਕੇ ਰੋਂਦੀ ਫੇਰ ਪੌੜੀ ਚੜ੍ਹ ਗਈ ਵੀ ਮੈਂ ਕਾਹਦੀ ਸੁਹਾਗਣ, ਮੈਂ ਤਾਂ ਹੁਣ ਜਾਣ ਵਿਧਵਾ ਹੋਣੇ ਵਾਲੀ ਆ ਨਾ। ਇੰਨੇ ਨੂੰ ਟਾਈਮ ਹੋ ਜਾਂਦਾ ਉਹਦਾ ਉੱਤੇ ਚੜ੍ਹਨ ਦਾ, ਹੈਂ। ਉਹ ਵੀ ਦੇਖਦਾ ਡਰਦਾ ਡਰਦਾ ਵੀ ਹੁਣ ਮੇਰਾ ਟਾਈਮ ਹੋ ਗਿਆ। ਉਹਨੂੰ ਉਹ ਕਹਿੰਦਾ ਕਾਲ ਵੀ ਚੜ੍ਹ ਹੁਣ, ਇਹ ਤਾਂ ਹੁਣ ਹੋਣਾ ਹੀ ਹੋਣਾ। ਉਹ ਜਦੋਂ ਪੌੜੀ ਚੜ੍ਹਦਾ ਟਾਈਮ ਦੇ ਵਿੱਚ, ਉਹ ਕਾਲ ਰੂਪੀ ਸਰਪ ਉਹਦੇ ਲੜਦਾ, ਉਹਨੂੰ ਜ਼ਹਿਰ ਨਾ ਚੜ੍ਹਦਾ।
ਕਾਲ ਰੂਪੀ ਸਰਪ ਉਹਦੇ ਲੜਦਾ, ਉਹਨੂੰ ਜ਼ਹਿਰ ਨਾ ਚੜ੍ਹਦਾ। ਉਹ ਦੋ ਤਿੰਨ ਕਿੱਲਾਂ ਲੜਦਾ, ਉਹ ਬੰਦੇ ਨੂੰ ਜ਼ਹਿਰ ਨਾ ਚੜ੍ਹੇ, ਉਹ ਮਰੇ ਨਾ, ਉਹਦੀ ਮੌਤ ਨਾ ਹੋਵੇ। ਉਹ ਜਿਹੜਾ ਮਤਲਬ ਮੌਤ ਦਾ ਫਰਿਸ਼ਤਾ ਫਿਰ ਰੱਬ ਕੋਲ ਪ੍ਰਗਟ ਹੁੰਦਾ। ਕਹਿੰਦਾ, ਭਗਵਾਨ ਜੀ, ਜਿਹੜੇ ਬੰਦੇ ਨੂੰ ਮੈਂ ਪਹਿਲੀ ਵਾਰ ਹੋਇਆ ਜ਼ਿੰਦਗੀ 'ਚ, ਵੀ ਜਿਹੜੇ ਬੰਦੇ ਨੂੰ ਮੈਂ ਮਾਰਨ ਗਿਆ, ਕਦੇ ਹੋਇਆ ਨਹੀਂ, ਇਹ ਮਰ ਨਹੀਂ ਰਿਹਾ, ਇਹਦੀ ਜਾਨ ਨਹੀਂ ਨਿਕਲ ਰਹੀ। ਵੀ ਅੱਜ ਤੱਕ ਮੈਂ ਤਾਂ ਕਿਸੇ ਨੂੰ ਛੱਡਿਆ ਹੈ ਨਹੀਂ, ਪਰ ਇਹਦੇ ਪ੍ਰਾਣ ਨਹੀਂ ਨਿਕਲ ਰਹੇ, ਮੈਂ ਬੜੀ ਕੋਸ਼ਿਸ਼ ਕਰ ਰਿਹਾ। ਉਹ ਰੱਬ ਜੀ ਫਿਰ ਮੌਤ ਦੇ ਫਰਿਸ਼ਤੇ ਨੂੰ ਕਹਿੰਦੇ ਵੀ ਆ ਜਾ ਉਰੇ ਬਹਿ ਜਾ, ਹੁਣ ਉਹਦੀ ਪ੍ਰਾਣ ਨਹੀਂ ਨਿਕਲਣੇ। ਰੱਬ ਜੀ ਉਹਨੂੰ ਕਹਿੰਦੇ ਵੀ ਇੱਕ ਮੇਰੇ ਭਗਤਾਂ ਦਾ ਆਖਿਆ, ਕਹਿੰਦੇ ਹੁੰਦੇ ਆ ਨਾ ਵੀ ਰੱਬ ਦਾ ਜੇ ਰੱਬ ਸੰਗਲਾਂ ਨਾਲ ਬੰਨ੍ਹਦਾ ਏ, ਰੱਬ ਦੇ ਪਿਆਰੇ ਉਹ ਸੰਗਲਾਂ ਨਾਲ ਬੰਨ੍ਹਿਆ, ਰੱਬ ਦਾ ਸੰਗਲਾਂ ਨਾਲ ਬੰਨ੍ਹਿਆ ਵੀ ਰੱਬ ਦੇ ਪਿਆਰੇ ਛੁਡਾ ਦਿੰਦੇ ਆ। ਪਰ ਜੇ ਰੱਬ ਦੇ ਭਗਤ ਨਾ ਕੱਚੇ ਧਾਗੇ ਨਾਲ ਵੀ ਬੰਨ੍ਹ ਦੇਣ, ਕਹਿੰਦੇ ਉਹ ਰੱਬ ਤੋਂ ਛੁਡਾ ਨਹੀਂ ਹੁੰਦਾ। ਇੰਨੀ ਤਾਕਤ ਹੁੰਦੀ ਆ ਨਾਮ ਦੇ ਵਿੱਚ। ਇਹ ਰੱਬ ਨੇ ਤਾਕਤਾਂ ਬਖਸ਼ੀਆਂ ਆਪਣੇ ਪਿਆਰਿਆਂ ਨੂੰ, ਭਗਤਾਂ ਨੂੰ। ਵੀ ਭਗਤਾਂ ਦਾ ਰੱਬ ਕਹਿੰਦਾ ਵੀ ਨਾ ਤਾਂ ਮੈਂ ਆਪਣੇ ਭਗਤਾਂ ਦਾ, ਆਪਣੇ ਪਿਆਰਿਆਂ ਦਾ ਬੋਲਿਆ ਭਾਈ ਛੁਡਾ ਸਕਦਾ, ਉਹ ਵੀ ਸੱਚ ਹੁੰਦਾ। ਨਾ ਜੇ ਕੋਈ ਭੁੱਖਾ ਢਿੱਡੋਂ ਕੋਈ ਗਰੀਬ ਅਸੀਸ ਦੇ ਦੇ, ਨਾ ਮੈਂ ਉਹਦੀ ਅਸੀਸ ਮੋੜ ਸਕਦਾ। ਵੀ ਹੁਣ ਉਹਨੂੰ ਉਹ ਭੁੱਖੀ ਮਾਤਾ ਵਿਚਾਰੀ ਆਈ, ਉਹ ਅਸੀਸ ਦੇਗੀ ਵੀ ਧੀਏ ਤੂੰ ਬੁੱਢ ਸੁਹਾਗਣ ਹੋਵੇਂ, ਤੇਰੇ ਘਰ ਬੱਚੇ ਖੇਡਣ, ਵੀ ਹੁਣ ਤਾਂ ਉਹ ਬੱਚਿਆਂ ਵਾਲੀ ਹੋ ਕੇ ਮਰੂ ਵਿਚਾਰੀ, ਉਹ ਤਾਂ ਸੁਹਾਗਣ ਏ ਰਹੂਗੀ, ਹੁਣ ਨਹੀਂ ਉਹਦੇ ਪ੍ਰਾਣ ਨਿਕਲਣੇ। ਮੇਰਾ ਕਹਿਣ ਤੋਂ ਭਾਵ ਜਦੋਂ ਅਸੀਂ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾਉਂਦੇ ਆਂ, ਹੈਂ, ਜਾਂ ਕਿਸੇ ਗਰੀਬ ਦੀ ਹੈਲਪ ਕਰਦੇ ਆਂ, ਜਾਂ ਕਿਸੇ ਸਿਆਣੇ ਬਜ਼ੁਰਗ ਦੇ ਪੈਰੀਂ ਹੱਥ ਲਾਉਂਦੇ ਆਂ, ਕਿਸੇ ਦੀ ਵੀ ਆਪਾਂ ਜਦੋਂ ਅਸੀਸ ਲੈਂਦੇ ਆਂ ਪਿਆਰਿਓ, ਉਹ ਅਸੀਸ ਦਰਗਾਹ ਤੱਕ ਪਹੁੰਚਦੀ ਆ ਕਿਸੇ ਵੀ ਤਰੀਕੇ। ਹੁਣ ਅਸੀਂ ਉਹ ਚੀਜ਼ਾਂ ਭੁੱਲ ਗਏ, ਹੈਂ, ਦੂਜੇ ਦੀ ਹੈਲਪ ਕਰਨੀ ਭੁੱਲ ਗਏ। ਅੱਗੇ ਪੁਰਾਣੇ ਲੋਕ ਤਾਂ, ਪੁਰਾਣੇ ਬਜ਼ੁਰਗ ਤਾਂ ਜੇ ਕਿਸੇ ਦਾ ਕੰਮ ਪਿੱਛੇ ਹੁੰਦਾ ਸੀ ਨਾ, ਕਿਸੇ ਦਾ ਵਾਹ ਵਾਹੀ ਦਾ ਕੰਮ ਵੀ, ਉਹਨਾਂ ਨੇ ਆਪਣੇ ਬੌਲਦ ਲੈ ਕੇ ਉਹਦੇ ਖੇਤ 'ਚ ਚਲੇ ਜਾਣਾ ਵੀ ਤੂੰ ਪਿੱਛੇ ਰਹਿ ਗਿਆ, ਚੱਲ ਪੁੱਤਰਾ ਮੇਰਾ ਕੰਮ ਮੁੱਕ ਗਿਆ, ਹੁਣ ਤੇਰਾ ਲਾਈਏ ਲਵੇ। ਹੈਂ, ਇੱਕ ਦੂਜੇ ਦੀ ਮਦਦ ਕਰਨੀ ਹੈ, ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ, ਕਿਸੇ ਦਾ ਦੁੱਖ ਸੁਣਨਾ। ਫਿਰ ਜਦੋਂ ਉਹ ਬੰਦਾ ਅਸੀਸ ਦਿੰਦਾ ਨਾ, ਉਹਨੂੰ ਫਿਰ ਰੱਬ ਵੀ ਮੋੜ ਨਹੀਂ ਸਕਦਾ। ਖਬਰ ਅਗਲਾ ਕੀ ਕਹਿ ਦੇਵੇ ਤੁਹਾਡੇ ਬਾਰੇ ਵੀ ਭਾਈ ਤੂੰ ਜਵਾਨੀਆਂ ਮਾਣੇ, ਤੂੰ ਰੱਖ ਰੱਖ ਭੁੱਲੇ, ਖਬਰ। ਇਸ ਕਰਕੇ ਪਿਆਰਿਓ, ਦੂਜਿਆਂ ਦੀਆਂ ਅਸੀਸਾਂ ਲੈਣੀਆਂ ਸਿੱਖੋ, ਦੂਜਿਆਂ ਦੀ ਹੈਲਪ ਕਰਨੀ ਸਿੱਖੋ। ਇਹ ਬਹੁਤ ਵਧੀਆ ਗੱਲ ਹੁੰਦੀ ਹੈ। ਜੇ ਤੁਹਾਨੂੰ ਗੱਲ ਸਿਆਣੀ ਲੱਗੀ, ਵਧੀਆ ਲੱਗੀ, ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ ਯਾਰ, ਤੁਹਾਡਾ ਪਿਆਰ ਹੀ ਆ, ਸਾਥ ਹੀ ਆ। ਇੱਕ ਕੁੜੀ